ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨ ਆਏ ਜੀਉ। ਮੈਂ ਆਸਾ ਰੱਖੀ ਚਿਤ ਮਹਿ, ਮੇਰਾ ਸਭ ਦੁੱਖ ਗਵਾਏ ਜੀਉ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਰਬਾਣੀ। ਪਿਛਲ ਰਾਤ ਨ ਜਾਗਿਓ, ਜੀਵੰਦੜ ਮੋਇਓ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨ ਵਿਸਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਗੁਰੂ ਖਾਲਸਾ ਸਮੂਹ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਹੋਈ ਹੈ। ਅੰਮ੍ਰਿਤ ਵੇਲੇ ਦੇ ਸੁਭਾਗ ਸਮੇਂ ਪ੍ਰਾਪਤ ਹੋਏ ਨੇ। ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੋੜ ਲੈਣਾ ਕਰੀਏ। ਫਰੀਦਾ ਪਿਛਲ ਰਾਤ ਨਾ ਜਾਗਿਓ, ਜੀਵੰਦੜੋ ਮੋਇਓ।
ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਬੜਾ ਸੋਹਣਾ ਪ੍ਰਮਾਣ ਸਤਿਗੁਰੂ ਮਹਾਰਾਜ ਭਗਤ ਫਰੀਦ ਜੀ ਦੀ ਬਾਣੀ ਵਿੱਚ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਦਿੰਦੇ ਨੇ। ਉਸ ਤੋਂ ਜੇ ਪਿਛਲੀ ਪੰਕਤੀ ਦੀ ਗੱਲ ਕਰੀਏ ਤੇ ਉਸ ਤੋਂ ਪਿਛਲੀ ਪੰਕਤੀ ਜਿਹੜੀ ਹੈ ਉਹ ਹੋਰ ਵੀ ਸਖਤ ਚਪੇੜ ਮੁਖੜੇ ਤੇ ਮਾਰਦੀ ਹੈ। ਪਾਵਨ ਗੁਰਬਾਣੀ ਕਹਿੰਦੀ ਹੈ, ਫਰੀਦਾ ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ। ਫਰੀਦਾ ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ, ਐਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਉ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਪਾਵਨ ਗੁਰਬਾਣੀ ਵਿੱਚ ਤੇਰਾਂ ਸੌ ਤਰਾਸੀ ਅੰਗ ਤੋਂ ਭਗਤ ਫਰੀਦ ਜੀ ਦੇ ਸ਼ਲੋਕਾਂ ਵਿੱਚੋਂ ਸਾਨੂੰ ਸਮਝਾਉਂਦੇ ਹਨ। ਮਹਾਰਾਜ ਕਹਿੰਦੇ ਉਹਨਾਂ ਦੇ ਚਿਹਰੇ, ਉਹਨਾਂ ਦੇ ਜਿਹੜੇ ਮੁਖੜੇ ਨੇ ਨਾ, ਉਹ ਇੰਨੇ ਭੈ ਭੀਤ ਨੇ, ਇੰਨੇ ਡਰਾਵਣੇ ਨੇ ਜਿਹੜੇ ਬੰਦਗੀ ਨਹੀਂ ਕਰਦੇ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਭੁਲਾਇਆ ਹੋਇਆ ਹੈ, ਉਹਨਾਂ ਦੇ ਮੂੰਹ ਡਰਾਉਣੇ ਲੱਗਦੇ ਨੇ। ਮਹਾਰਾਜ ਕਹਿੰਦੇ ਉਹਨਾਂ ਨੂੰ ਵੇਖਦਿਆਂ ਹੀ ਡਰ ਲੱਗਦਾ। ਉਹ ਭਾਵੇਂ ਮਹਾਰਾਜ ਪਾਤਸ਼ਾਹ ਕਹਿੰਦੇ ਚਿਹਰੇ ਤੋਂ ਦਿਖਣ ਨੂੰ ਕਿੰਨੇ ਮਰਜ਼ੀ ਸੁੰਦਰ ਹੋਣ, ਪਰ ਉਹਨਾਂ ਦੇ ਚਿਹਰੇ ਸੋਹਣੇ ਨਹੀਂ ਨੇ, ਡਰਾਉਣੇ ਨੇ। ਜਵਾਨੀ ਵਿੱਚ ਹੋਣ, ਭਾਵੇਂ ਬਹੁਤਾ ਧਨ ਹੋਵੇ, ਮਾਣ ਵਡਿਆਈ ਵਾਲੇ ਹੋਣ, ਪਰ ਜੇ ਨਾਮ ਪੱਲੇ ਨਹੀਂ, ਜੇ ਬੰਦਗੀ ਕੋਲ ਨਹੀਂ, ਸਿਮਰਨ ਕੋਲ ਨਹੀਂ, ਤਾਂ ਮਹਾਰਾਜ ਕਹਿੰਦੇ ਫਿਰ ਉਹ ਉਹਨਾਂ ਦੇ ਚਿਹਰੇ ਭੈ ਭੀਤ ਹਨ, ਡਰਾਉਣ ਵਾਲੇ ਹਨ। ਇੱਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਉ। ਮਹਾਰਾਜ ਕਹਿੰਦੇ ਜਿੰਨਾ ਚਿਰ ਉਹ ਇੱਥੇ ਜਿਉਂਦੇ ਨੇ ਉਹਨਾਂ ਨੂੰ ਕਦੀ ਸੁੱਖ ਨਹੀਂ ਮਿਲਦਾ। ਇੱਥੇ ਵੀ ਦੁੱਖ ਵਿੱਚ ਵਿਚਰਦੇ ਨੇ ਮਹਾਰਾਜ ਕਹਿੰਦੇ, ਤੇ ਅੱਗੇ ਵੀ ਜਾ ਕੇ ਉਹਨਾਂ ਨੂੰ ਕੋਈ ਥਾਂ ਨਹੀਂ ਮਿਲਦੀ, ਭਾਵ ਧੱਕੇ ਹੀ ਧੱਕੇ ਪੈਂਦੇ ਹਨ। ਇੱਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਉ। ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ।
ਪੰਕਤੀ ਅਗਲੀ ਦੇ ਵਿੱਚ ਭਗਤ ਜੀ ਕਹਿੰਦੇ ਨੇ, ਕਹਿੰਦੇ ਜਿਹੜੇ ਪਿਛਲੀ ਰਾਤ, ਪਿਛਲੇ ਪਹਿਰ, ਪਿਛਲ ਰਾਤ ਤੋਂ ਭਾਵ ਹੈ ਇੱਕ ਪਹਿਰ ਰਹਿੰਦੀ ਰਾਤ, ਜਿਹੜੇ ਜਾਗਦੇ ਨਹੀਂ। ਮਹਾਰਾਜ ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰਾਂ ਸੌ ਤਰਾਸੀ ਅੰਗ ਤੋਂ ਫਰਮਾਨ ਕਰਦੇ ਨੇ ਕਿ ਪਿਆਰਿਓ, ਜਿਹੜਾ ਮਨੁੱਖ ਪਿਛਲੇ ਪਹਿਰ ਜਾਗਦਾ ਨਹੀਂ ਨਾ, ਸੁੱਤਾ ਪਿਆ, ਮਹਾਰਾਜ ਕਹਿੰਦੇ ਉਹ ਸੁੱਤਾ ਨਹੀਂ, ਉਹ ਮਰਿਆ ਪਿਆ। ਖਿਮਾ ਕਰਨਾ, ਇਹ ਪਾਵਨ ਗੁਰਬਾਣੀ ਦੇ ਬੋਲ ਨੇ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਪਿਛਲ ਰਾਤ ਨਾ ਜਾਗਦਿਓ ਜਾਗਿਓ ਜਿਉਂਦੜੋ ਮੋਇਓ, ਉਹ ਜਿਉਂਦੇ ਹੀ ਮਰਿਆਂ ਬਰਾਬਰ ਨੇ। ਮਹਾਰਾਜ ਕਹਿੰਦੇ ਜਿਹੜੇ ਪਹਿਰ ਰਾਤ ਰਹਿੰਦੀ ਜਾਗ ਕੇ ਆਪਣੇ ਗੁਰੂ ਕੋਲ ਨਹੀਂ ਪਹੁੰਚ ਕਰ ਸਕਦੇ। ਤੂੰ ਰੱਬ ਨੂੰ ਭੁਲਾ ਛੱਡਿਆ, ਪਰ ਯਾਦ ਰੱਖੀ ਰੱਬ ਨੇ ਤੈਨੂੰ ਨਹੀਂ ਭੁਲਾਇਆ। ਉਹ ਤੇਰੀ ਹਰ ਹਰਕਤ ਦੇ ਉੱਪਰ, ਹਰ ਕੰਮ ਦੇ ਉੱਪਰ ਨਜ਼ਰ ਰੱਖਿਆ ਹੋਇਆ ਹੈ। ਉਹ ਤੇਰੇ ਅਮਲਾਂ ਨੂੰ ਵੇਖ ਰਿਹਾ, ਤੈਨੂੰ ਭੁੱਲਿਆ ਨਹੀਂ ਉਹ। ਬੇਸ਼ੱਕ ਤੂੰ ਉਹਨੂੰ ਛੱਡ ਦਿੱਤਾ, ਯਾਦ ਕਰਨਾ ਤੂੰ ਸਿਮਰਨ ਨਹੀਂ ਕਰਦਾ। ਭਾਵੇਂ ਤੂੰ ਦੁਨੀਆ ਦੀ ਐਸ਼ ਪ੍ਰਸਤੀ ਵਿੱਚ, ਨੀਂਦਰਾਂ ਦੇ ਵਿੱਚ, ਸੌਣ ਵਿੱਚ ਵਕਤ ਨੂੰ ਗਵਾ ਰਿਹਾ, ਸਾਰਾ ਕੁਝ ਨੋਟ ਹੋ ਰਿਹਾ। ਮਹਾਰਾਜ ਕਹਿੰਦੇ ਸਭ ਕੁਝ ਦੇਖ ਰਿਹਾ ਉਹ। ਇਸ ਕਰਕੇ ਭਾਈ ਗੁਰੂ ਨਾਨਕ ਦੇ ਦਰ ਦੀ ਹਾਜ਼ਰੀ, ਪਹਿਰ ਰਾਤ ਰਹਿੰਦੀ ਜਾਗਣਾ, ਇਹ ਨਿਤਨੇਮ ਬਣਾ ਲਈਏ ਤਾਂ ਕਿ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣ, ਸਾਡਾ ਇਸ ਦੁਨੀਆ ਤੇ ਆਉਣਾ ਸਫਲਾ ਹੋ ਜਾਵੇ। ਅਸੀਂ ਆਪਣੇ ਦਿਨ ਦੀ ਸ਼ੁਰੂਆਤ ਗੁਰੂ ਨਾਨਕ ਦੇ ਦਰਸ਼ਨਾਂ ਤੋਂ ਕਰਨੀ ਆਰੰਭ ਕਰ ਲਈਏ। ਸੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਜਨਮ ਸਾਖੀ ਆਪਾਂ ਪਿਛਲੇ ਦਿਨਾਂ ਤੋਂ ਲੈ ਕੇ ਸਰਵਣ ਕਰਦੇ ਆ ਰਹੇ ਹਾਂ। ਪਿਛਲੀ ਵਿਚਾਰ ਦੇ ਵਿੱਚ ਸੱਜਣ ਸੱਜਣ ਠੱਗ ਦੇ ਨਾਲ ਸਾਖੀ ਸਰਵਣ ਕੀਤੀ ਸੀ। ਉਸ ਤੋਂ ਬਾਅਦ ਪਾਣੀਪਤ ਕਰਨਾਲ ਦੀ ਸਾਖੀ ਆਪਾਂ ਸਰਵਣ ਕੀਤੀ ਹੈ, ਜਿਸ ਦੇ ਵਿੱਚ ਪਾਣੀਪਤ ਦੇ ਵਿੱਚ ਸ਼ੇਖ ਸ਼ਰਫ ਜੀ ਦੇ ਨਾਲ ਸਵਾਲ ਹੋਇਆ ਹੈ। ਸ਼ੇਖ ਸ਼ਰਫ ਨੇ ਸਵਾਲ ਕੀਤਾ ਹੈ, ਪੁੱਛਦਾ ਕਹਿੰਦਾ ਅਗਰ ਤੁਰਾ ਸਵਾਲ ਮੈਂ ਪੁਰਸ਼ਮ ਅਹਿਲ ਜਵਾਬ, ਮੈਂ ਤੁਹਾਨੂੰ ਕੁਝ ਪੁੱਛਦਾ ਕਿ ਬਗੋ ਦਰਵੇਸ਼ ਸਫਾਈ ਦੌਰਾਨ ਦਰਵੇਸ਼ ਮਨ ਮਲਾਚੀਲਾ। ਕੀ ਪੁੱਛਿਆ ਉਹਨੇ? ਕਹਿੰਦਾ ਦਰਵੇਸ਼ ਦੀ ਪਰਿਭਾਸ਼ਾ ਦੱਸੋ ਮੈਨੂੰ।
ਦਰਵੇਸ਼ ਕਿੱਦਾਂ ਦਾ ਹੁੰਦਾ ਹੈ ਤੇ ਦਰਵੇਸ਼ ਨੂੰ ਜੀਵਨ ਆਪਣਾ ਕਿੱਦਾਂ ਦਾ ਬਸਰ ਕਰਨਾ ਚਾਹੀਦਾ ਹੈ? ਅਸਲ ਦਰਵੇਸ਼ ਦੀ ਭਾਸ਼ਾ ਸਾਨੂੰ ਦਿਓ। ਫਿਰ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਕਹਿੰਦੇ, ਮਰਦਾਨੇ ਛੇੜ ਰਬਾਬ ਨੂੰ। ਸ਼ੇਖ ਸ਼ਰਫ ਨੂੰ ਇਹਦੇ ਸਵਾਲ ਦਾ ਜਵਾਬ ਦੇ ਦਈਏ, ਜਰਾ ਰਬਾਬ ਤਾਂ ਵਜਾ। ਮਰਦਾਨੇ ਨੇ ਰਬਾਬ ਦੀਆਂ ਸੁਰਾਂ ਨੂੰ ਛੇੜਿਆ। ਗੁਰੂ ਪਿਆਰਿਓ, ਇਲਾਹੀ ਧੁਨ ਪੈਦਾ ਕੀਤੀ। ਉਸ ਇਲਾਹੀ ਧੁਨ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਰਾਗ ਦੇਵ ਗੰਧਾਰੀ ਵਿੱਚ ਇੱਕ ਸ਼ਬਦ ਉਚਾਰਿਆ। ਕੀ ਕਹਿੰਦੇ ਨੇ? ਜੀਵਤ ਮਰੇ ਜਾਗਤ ਪੁਨ ਸੋਵੈ, ਜਾਣਤ ਆਪ ਮੁਸਾਵੈ। ਸ਼ਫਨ ਸਫਾਏ ਹੋਏ ਮਿਲੈ ਖਾਸ਼ ਕੋ, ਤਉ ਦਰਵੇਸ਼ ਕਹਾਵੈ। ਪੁੱਛਿਆ ਨਾ ਸ਼ੇਖ ਸ਼ਰਫ ਨੇ, ਕਹਿੰਦਾ ਬਗੋ ਦਰਵੇਸ਼ ਸਫਾਏ ਤੁਰਾ ਦਰਵੇਸ਼ ਮਨ ਮਲਾਚਿਲਾ ਸੇ ਸਨ, ਕਿਵੇਂ ਦਾ ਹੁੰਦਾ ਹੈ ਦਰਵੇਸ਼? ਮਹਾਰਾਜ ਕਹਿੰਦੇ ਜੀਵਤ ਮਰੇ ਜਾਗਤ ਪੁੰਨ ਸੋਵੈ, ਜਾਣਤ ਆਪ ਮੁਸਾਵੈ। ਦੁਨੀਆ ਦੇ ਵਿਸ਼ਿਆਂ ਵੱਲੋਂ ਮਰ ਚੁੱਕਿਆ ਹੋਵੇ, ਦੁਨੀਆ ਦੀ ਐਸ਼ ਪ੍ਰਸਤੀ ਵਾਲੇ ਪਾਸੋਂ ਮਰ ਚੁੱਕਿਆ ਹੋਵੇ, ਜੇ ਜਾਗਣਾ ਹੋਵੇ ਤੇ ਸਿਰਫ ਔਰ ਸਿਰਫ ਕਰਤੇ ਦੀ ਰਜ਼ਾ ਵਿੱਚ, ਧਰਮ ਦੇ ਕੰਮਾਂ ਵਿੱਚ, ਪੁੰਨਦਾਨ ਵਿੱਚ, ਇਧਰਲੇ ਪਾਸੇ ਹੀ ਜਾਗਾ ਖੁੱਲ੍ਹਾ ਹੋਣਾ ਚਾਹੀਦਾ ਹੈ। ਹਮੇਸ਼ਾ ਉਸ ਕਰਤੇ ਦੀ ਬੰਦਗੀ ਦੇ ਵਿੱਚ ਲੀਨ ਹੋਵੇ, ਉਸ ਹਮੇਸ਼ਾ ਉਸ ਖਾਸ਼ ਨੂੰ ਮਿਲਦਾ ਹੋਵੇ ਤਾਂ ਦਰਵੇਸ਼ ਹੈ। ਅੱਗੇ ਕਹਿੰਦੇ ਤੇਰਾ ਜਨ ਕੋਈ ਐਸਾ ਦਿਲ ਦਰਵੇਸ਼। ਕਿਹੋ ਜਿਹਾ ਚਾਹੀਦਾ ਦਰਵੇਸ਼, ਕਿਹੋ ਜਿਹਾ ਬਣਨਾ ਚਾਹੀਦਾ ਹੈ? ਸ਼ਾਦੀ ਗਮੀ ਤਮਕ ਨਹੀਂ ਗੁੱਸਾ ਖੁਦੀ ਹਿਰਸ ਨਹੀਂ ਏਸ। ਮਹਾਰਾਜ ਕਹਿੰਦੇ ਸ਼ਾਦੀ ਹੋਵੇ ਗਮੀ ਹੋਵੇ, ਭਾਵ ਸ਼ਾਦੀ ਕਹਿੰਦੇ ਨੇ ਖੁਸ਼ੀ ਨੂੰ। ਅਸੀਂ ਕਹਿ ਦਿੰਦੇ ਹਾਂ ਜੀ ਖੁਸ਼ੀਆਂ ਦਾ ਦਿਹਾੜਾ ਹੈ, ਤੇ ਗੁਰੂ ਪਿਆਰੀ ਸਾਧ ਸੰਗਤ ਜੀ ਮੁਸਲਮਾਨੀ ਮੱਤ ਵਿੱਚ ਕਹਿੰਦੇ ਨੇ ਸ਼ਾਦੀ ਦਾ ਦਿਹਾੜਾ ਹੈ। ਅਸੀਂ ਸ਼ਾਦੀ ਸਿਰਫ ਵਿਆਹ ਨੂੰ ਕਹਿੰਦੇ ਹਾਂ ਵੀ ਸ਼ਾਦੀ ਹੈ ਸਾਡੇ ਲੜਕੇ ਦੀ, ਪਰ ਦਰਅਸਲ ਜਿਹੜੇ ਸ਼ਾਦੀ ਦੇ ਅਰਥ ਨੇ ਉਹ ਹੈ ਖੁਸ਼ੀ। ਸ਼ਾਦੀ ਗਮੀ ਤਮਕ ਨਹੀਂ ਗੁੱਸਾ, ਨਾ ਤੇ ਉਹਨੂੰ ਖੁਸ਼ੀ ਤੇ ਨਾ ਕਦੀ ਗਮ।
ਨਾ ਕਦੀ ਕ੍ਰੋਧ, ਨਾ ਕਦੀ ਹਰਖ, ਨਾ ਕਦੀ ਈਰਖਾ। ਸ਼ਾਦੀ ਗਮੀ ਤਮਕ ਨਹੀਂ ਗੁੱਸਾ, ਹਿਰਸ ਖੁਦੀ ਹਿਰਸ ਨਹੀਂ ਇਸ, ਇਸ ਤੋਂ ਭਾਵ ਈਰਖਾ। ਕੰਚਨ ਖਾਕ ਬਰਾਬਰ ਦੇਖੈ, ਹੱਕ ਹਲਾਲ ਪਛਾਨੇ। ਕਹਿੰਦੇ ਨੇ ਕੰਚਨ ਕਹਿੰਦੇ ਨੇ ਸੋਨੇ ਨੂੰ ਗੁਰੂ ਪਿਆਰੇ, ਸੋਨੇ ਨੂੰ ਵੀ ਮਿੱਟੀ ਵਰਗਾ ਹੀ ਜਾਣੇ। ਕੰਚਨ ਖਾਕ ਬਰਾਬਰ ਦੇਖੈ, ਹੱਕ ਹਲਾਲ ਪਛਾਨੇ। ਹੱਕ ਦੀ ਕਮਾਈ ਕਰਨ ਵਿੱਚ ਵਿਸ਼ਵਾਸ ਰੱਖਦਾ ਹੋਵੇ। ਆਈ ਤਲਬ ਸਾਹਿਬ ਕੀ ਮਾਨੈ, ਅਵਰ ਤਲਬ ਨਹੀਂ ਜਾਣੈ। ਕਹਿੰਦੇ ਆ ਨਾ ਸਾਨੂੰ ਚਾਹ ਦੀ ਤਲਬ ਜੀ ਲੱਗੇ, ਚਾਹ ਪੀਣੀ ਹੈ, ਰੋਟੀ ਦੀ ਭੁੱਖ ਲੱਗੀ ਆਈ ਰੋਟੀ ਖਾਣੀ ਹੈ। ਹੋਰ ਜਿਹੜੇ ਨਸ਼ੇ ਵਰਤਦੇ ਨੇ ਉਹਨਾਂ ਨੂੰ ਉਹਨਾਂ ਦੀ ਤਲਬ ਲੱਗਦੀ ਹੈ ਵੱਖਰੀ ਵੱਖਰੀ ਹਰ ਬੰਦੇ ਦੀ। ਮਹਾਰਾਜ ਕਹਿੰਦੇ ਆਈ ਤਲਬ ਸਾਹਿਬ ਕੀ ਮਾਨੈ, ਉਹਨੂੰ ਸਿਰਫ ਤੇ ਸਿਰਫ ਕਰਤੇ ਦੀ ਬੰਦਗੀ ਦੀ ਤਲਬ ਹੋਣੀ ਚਾਹੀਦੀ, ਅਵਰ ਤਲਬ ਨਹੀਂ ਜਾਣੇ, ਹੋਰ ਤਲਬਾਂ ਬਾਰੇ ਨਾ ਪਤਾ ਪਤਾ ਹੋਵੇ। ਜੋਗੀ ਜੰਗਮ ਸਿੱਧ ਕਹਾਵੇ, ਲੋਹ ਬਿੰਦ ਜਮਾਵੈ। ਜਿੱਦਾਂ ਜੋਗੀ ਜੋਗ ਕਮਾਉਂਦੇ ਨੇ, ਇਸ ਢੰਗ ਦੇ ਨਾਲ ਉਹ ਕਰਤੇ ਦੀ ਕਮਾਈ ਕਰੇ। ਇੱਥੇ ਬਸ ਨਹੀਂ, ਪਾਂਚੋਂ ਇੰਦਰੀ ਦ੍ਰਿੜ ਕਰ ਰਾਖੈ, ਤਉ ਦਰਵੇਸ਼ ਕਹਾਵੈ। ਮਹਾਰਾਜ ਪਾਤਸ਼ਾਹ ਜੀ ਕਹਿੰਦੇ ਜੇ ਪੰਜਾਂ ਇੰਦਰੀਆਂ ਨੂੰ ਆਪਣੇ ਕਾਬੂ ਵਿੱਚ ਰੱਖੇ ਤਉ ਦਰਵੇਸ਼ ਕਹਾਵੈ। ਆਪਾਂ ਪਹਿਲਾਂ ਵੀ ਸਰਵਣ ਕੀਤਾ ਗੁਰੂ ਪਿਆਰਿਓ, ਕਾਮ, ਕ੍ਰੋਧ, ਲੋਭ, ਮੋਹ ਔਰ ਅਹੰਕਾਰ ਪੰਜ ਦੂਤ ਹਨ। ਕਿਤੋਂ ਵੀ ਕਿੱਦਾਂ ਵੀ ਸੁਣਿਆ ਹੋਵੇ ਪਰ ਇਹਨਾਂ ਨੂੰ ਖਤਮ ਨਹੀਂ ਕਰਨਾ। ਕਹਿੰਦੇ ਆ ਨਾ, ਕਹਿੰਦੇ ਪਹਿਲਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਿਟਾਓ। ਇਹਨਾਂ ਨੂੰ ਮਿਟਾਇਆ ਨਹੀਂ ਜਾ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਜਿੱਦੇ ਮਿਟ ਗਏ ਇਹ ਉਦੋਂ ਮਿਟਣਗੇ ਜਿਸ ਦਿਨ ਸਰੀਰ ਠੰਡਾ ਹੋਏਗਾ। ਕ੍ਰੋਧ ਰੂਪੀ ਅਗਨ ਅਗਨ ਤੱਤ ਜਿਸ ਦਿਨ ਸ਼ਾਂਤ ਹੋਏਗਾ ਉਸ ਦਿਨ ਸਰੀਰ ਠੰਡਾ ਹੋ ਜਾਏਗਾ। ਉਸ ਦਿਨ ਤੈਨੂੰ ਜਿਉਂਦਾ ਨਹੀਂ ਮਰਿਆ ਕਰਾਰ ਕਰ ਦਿੱਤਾ ਜਾਏਗਾ।
ਤਾਂ ਤੇ ਰਹੋ ਵਿਚਾਰ। ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ, ਇਹਨਾਂ ਪੰਜਾਂ ਤੱਤਾਂ ਦੀ, ਵਾਹਿਗੁਰੂ, ਪੰਜਾਂ ਦੂਤਾਂ ਦੀ ਸਰੀਰ ਵਿੱਚ ਆਵਸ਼ਕਤਾ ਵੀ ਹੈ। ਜਿੱਦਾਂ ਇੱਕ ਬੰਦਾ, ਇੱਕ ਮਨੁੱਖ ਓਨਾ ਚਿਰ ਮਨੁੱਖ ਹੈ ਜਿੰਨਾ ਚਿਰ ਉਹਦੇ ਅੰਦਰਲੀ ਇਨਸਾਨੀਅਤ ਜਾਗਦੀ ਹੈ। ਜਦੋਂ ਬੰਦੇ ਦੇ ਅੰਦਰਲੀ ਇਨਸਾਨੀਅਤ ਖਤਮ ਹੋ ਜਾਵੇ, ਉਹ ਬੰਦਾ ਬੰਦਿਆਂ ਵਿੱਚ ਨਹੀਂ ਗਿਣਿਆ ਜਾਂਦਾ। ਉਹਨੂੰ ਜਾਨਵਰਾਂ ਦੇ ਨਾਲ ਉਹਦੀ ਤੁਲਨਾ ਕਰ ਦਿੰਦੇ ਹਾਂ ਵੀ ਇਹ ਪਸ਼ੂਆਂ ਵਰਗਾ ਹੈ, ਇਹ ਡੰਗਰਾਂ ਵਰਗਾ ਹੈ, ਇੱਦਾਂ ਆਪਾਂ ਤੁਲਨਾ ਕਰ ਦਿੰਦੇ ਹਾਂ। ਬੰਦਾ ਬੰਦਾ ਨਹੀਂ ਰਹਿ ਜਾਂਦਾ। ਬਿਲਕੁਲ ਇਸੇ ਤਰ੍ਹਾਂ ਜਿਹੜੇ ਪੰਜ ਦੂਤ ਨੇ, ਜਦੋਂ ਉਹ ਆਪਣਾ ਪ੍ਰਭਾਵ ਜ਼ਿਆਦਾ ਕਰਦੇ ਨੇ ਉਦੋਂ ਉਹ ਦੂਤਾਂ ਵਿੱਚ ਬਦਲਦੇ ਨੇ, ਨਹੀਂ ਤਾਂ ਮਨੁੱਖ ਦੇ ਬੜੇ ਵੱਡੇ ਸਾਥੀ ਨੇ। ਜਿੱਦਾਂ ਪੰਜ ਤੱਤਾਂ ਦੇ ਨਾਲ ਸਰੀਰ ਚੱਲਦਾ, ਪੰਜ ਦੂਤਾਂ ਦੇ ਨਾਲ ਸ੍ਰਿਸ਼ਟੀ ਚੱਲਦੀ ਹੈ। ਪਰ ਇਹਨਾਂ ਦੀ ਵਰਤੋਂ ਸਮੇਂ-ਸਮੇਂ ਤੇ ਸਹੀ ਢੰਗ ਨਾਲ ਕੀਤੀ ਜਾਵੇ ਤੇ ਇਹ ਇਹ ਸਾਥੀ ਨੇ ਮਨੁੱਖ ਦੇ। ਪਰ ਜੇ ਇਹ ਮਨੁੱਖ ਦੇ ਉੱਪਰ ਹਾਵੀ ਹੋ ਜਾਣ, ਫਿਰ ਆਪਾਂ ਪਹਿਲਾਂ ਵੀ ਸਰਵਨ ਕੀਤਾ ਕਿ ਬੰਦੇ ਨੂੰ ਬੰਦਿਆਂ ਵਿੱਚ ਨਹੀਂ ਗਿਣਿਆ ਜਾਂਦਾ। ਜੇ ਕ੍ਰੋਧ ਰੂਪੀ ਤੱਤ ਜਿਹੜਾ ਬੰਦੇ ਦੇ ਅੰਦਰ ਹੈ, ਦੂਤ ਜਿਹਨੂੰ ਕਹਿ ਦਿੰਦੇ ਆ, ਜਦੋਂ ਕ੍ਰੋਧ ਰੂਪੀ ਇਹ ਦੂਤ ਹਾਵੀ ਹੋ ਜਾਂਦਾ ਹੈ, ਫਿਰ ਆਪਾਂ ਕਹਿੰਦੇ ਹਾਂ ਤੇ ਹੈਵਾਨ ਹੈ, ਗੁੱਸੇ 'ਚ ਆ ਕੇ ਹੈਵਾਨੀਅਤ ਕਰ ਗਿਆ, ਮਾਰ ਗਿਆ। ਲੋਭੀ ਹੋ ਜਾਵੇ, ਬਹੁਤਾ ਲਾਲਚ ਰੂਪੀ ਦੂਤ ਵੱਧ ਜਾਵੇ, ਆਪਣੇ ਪ੍ਰਭਾਵ ਵੱਧ ਪਾ ਜਾਵੇ, ਉਹਨੂੰ ਵੀ ਅਸੀਂ ਚੰਗਾ ਨਹੀਂ ਗਿਣਦੇ। ਜਦੋਂ ਇਹ ਦੂਤ ਜ਼ਰੂਰਤ ਤੋਂ ਜ਼ਿਆਦਾ ਹੋ ਜਾਂਦੇ ਨੇ, ਉਦੋਂ ਮਨੁੱਖ ਨੂੰ ਡੋਬਦੇ ਨੇ। ਹਵਾ, ਪਾਣੀ, ਮਿੱਟੀ, ਅੱਗ ਔਰ ਆਕਾਸ਼, ਇਹ ਪੰਜ ਤੱਤ ਨੇ ਸਰੀਰ ਦੇ। ਮਿੱਟੀ ਵਿੱਚ ਬੰਦੇ ਨੂੰ ਦਫਨ ਕਰ ਦਿਓ, ਬੰਦਾ ਮਰ ਜਾਂਦਾ ਹੈ। ਸਾਨੂੰ ਸਾਰਿਆਂ ਨੂੰ ਪਤਾ ਇਸ ਗੱਲ ਦਾ। ਕਿਉਂ? ਹਾਲਾਂਕਿ ਸਰੀਰ ਵੀ ਤਾਂ ਮਿੱਟੀ ਦਾ ਹੈ, ਫਿਰ ਕਿਉਂ ਮਰ ਗਿਆ? ਅੱਗ ਦੇ ਵਿੱਚ ਖੜਾ ਕਰ ਦਈਏ ਬੰਦੇ ਨੂੰ, ਬੰਦਾ ਮਰ ਜਾਂਦਾ ਹੈ। ਕਿਉਂ? ਅੱਗ ਤੇ ਬੰਦੇ ਦੇ ਅੰਦਰ ਹੈ, ਅੱਗ ਰੂਪੀ ਤੱਤ ਤੋਂ ਤਾਂ ਬੰਦਾ ਚੱਲ ਰਿਹਾ ਹੈ। ਪਾਣੀ ਦੇ ਵਿੱਚ ਸੁੱਟ ਦਈਏ, ਪਾਣੀ ਵਿੱਚ ਡੁੱਬ ਕੇ ਬੰਦਾ ਮਰ ਜਾਂਦਾ ਹੈ। ਹਾਲਾਂਕਿ ਪਾਣੀ ਤਾਂ ਜੀਵਨ ਆ ਨਾ ਬੰਦੇ ਦਾ, ਪਾਣੀ ਵੀ ਇਸ ਸਰੀਰ ਰੂਪੀ ਭਾਂਡੇ ਦਾ ਇੱਕ ਹਿੱਸਾ ਹੈ, ਤੱਤ ਹੈ ਵੀ।
ਜੇ ਹਵਾ ਬਹੁਤੀ ਤੇਜ਼ ਆ ਜਾਵੇ ਗੁਰੂ ਪਿਆਰੋ, ਬੰਦੇ ਦਾ ਉਹ ਵੀ ਨਹੀਂ ਕੁਛ ਰਹਿਣ ਦਿੰਦੀ, ਸਾਹ ਨਹੀਂ ਜੇ ਲੈਣ ਦਿੰਦੀ। ਇੱਕ ਸਾਹ ਜਾਂਦਾ ਹੈ ਅੰਦਰ, ਉਹ ਪਹਿਲਾਂ ਬਾਹਰ ਨਿਕਲਦਾ, ਫੇਰ ਦੂਜਾ ਸਾਹ ਬੰਦੇ ਦੇ ਅੰਦਰ ਜਾਂਦਾ ਹੈ। ਤੇ ਜੇ ਪੰਪ ਨਾਲ ਭਰੀਏ ਹਵਾ, ਬੰਦੇ ਦਾ ਪਟਾਕਾ ਪੈ ਜਾਂਦਾ, ਸਾਹ ਫਿਰ ਵੀ ਨਹੀਂ ਆਉਂਦਾ, ਬੰਦਾ ਫਿਰ ਵੀ ਮਰ ਜਾਂਦਾ ਹੈ। ਚਾਰਾਂ ਤੱਤਾਂ ਦੇ ਵਿੱਚੋਂ ਇੱਕ ਵੀ ਤੱਤ ਵੱਧ ਜਾਵੇ, ਨਹੀਂ ਬਚਦਾ ਬੰਦਾ। ਰਹੀ ਗੱਲ ਆਕਾਸ਼ ਦੀ, ਜਰਾ ਸਾਇੰਟਿਸਟਾਂ ਨੂੰ ਪੁੱਛ ਕੇ ਵੇਖੋ, ਕਹਿੰਦੇ ਉੱਪਰ ਚਲੇ ਜਾਈਏ ਨਾ ਬ੍ਰਹਿਮੰਡ ਦੇ ਵਿੱਚ, ਉੱਥੇ ਬੰਦਾ ਬਚਦਾ ਹੀ ਨਹੀਂ ਆਕਾਸ਼ ਵਿੱਚ, ਕਿਉਂਕਿ ਧਰਤੀ ਦਾ ਗੁਰੂਤਾ ਜਿਹੜਾ ਬਲ ਹੈ ਉਹ ਖਤਮ ਹੋ ਜਾਂਦਾ ਹੈ। ਪੰਜਾਂ ਤੱਤਾਂ ਦੇ ਵਿੱਚੋਂ ਕੋਈ ਵੀ ਤੱਤ ਜ਼ਿਆਦਾ ਲੋੜ ਤੋਂ ਹੋ ਜਾਏਗਾ ਤੇ ਬੰਦੇ ਦੀ ਮੌਤ ਹੈ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਇਹਨਾਂ ਦੀ ਸਰੀਰ ਨੂੰ ਜ਼ਰੂਰਤ ਹੈ, ਪਰ ਜੇ ਜ਼ਰੂਰਤ ਤੋਂ ਜ਼ਿਆਦਾ ਹੋ ਜਾਣ ਤੇ ਬੰਦਾ ਬਚਦਾ ਨਹੀਂ ਹੈ ਗੁਰੂ ਪਿਆਰਿਓ। ਭਾਵੇਂ ਤੁਸੀਂ ਆਪਾਂ ਅੱਜ ਤੱਕ ਇੱਦਾਂ ਹੀ ਪੜ੍ਹਿਆ ਕਿ ਭਾਈ ਪੰਜ ਤੱਤਾਂ ਨੂੰ ਖਤਮ ਕਰ ਲਓ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਿਟਾਓ। ਮਿਟਾਇਆਂ ਗੱਲ ਨਹੀਂ ਬਣਨੀ, ਇਹਨਾਂ ਨੂੰ ਸਾਵਧਾਨ ਰੱਖਣਾ, ਇਹਨਾਂ ਨੂੰ ਕੰਟਰੋਲ ਵਿੱਚ ਰੱਖਣਾ ਹੈ। ਵਿਚਾਰ ਤੇ ਇਹ ਹੈ, ਤਾਂ ਤੇ ਰਹੋ ਵਿਚਾਰ। ਮਹਾਰਾਜ ਪਾਤਸ਼ਾਹ ਜੀ ਕਹਿੰਦੇ, ਪਾਂਚੋਂ ਇੰਦਰੀ ਦ੍ਰਿੜ ਕਰ ਰਾਖੈ ਤਉ ਦਰਵੇਸ਼ ਕਹਾਵੈ। ਇਹਨਾਂ ਨੂੰ ਆਪਣੇ ਵੱਸ ਵਿੱਚ ਰੱਖਣਾ, ਫਿਰ ਦਰਵੇਸ਼ ਕਹਾਉਂਦਾ ਹੈ। ਫਿਰ ਸ਼ੇਖ ਸ਼ਰਫ ਨੇ ਆਖਿਆ, ਵਾਹ ਵਾਹ ਖੁਦਾਏ, ਖੁਦਾਏ ਦੇ ਸਹੀ ਕਰਨ ਵਾਲਿਆਂ ਦਾ ਕੀ ਸਹੀ ਕੀਤਾ ਜਾ ਸਕਦਾ ਹੈ? ਤੁਹਾਨੂੰ ਹੁਣ ਰੱਬ ਦੇ ਪਿਆਰਿਆਂ ਨੂੰ ਕੀ ਰੱਬ ਦੀ ਰੱਬ ਪ੍ਰਸਤੀ ਮਾਇਨੇ ਸਮਝਾਏ ਜਾ ਸਕਦੇ ਨੇ? ਖੁਦਾ ਪ੍ਰਸਤੀ ਦੇ ਮਾਇਨੇ ਉਹਨੂੰ ਸਮਝਾਏ ਜਾਂਦੇ ਨੇ ਜਿਹਨੂੰ ਪਤਾ ਨਾ ਹੋਵੇ। ਇਹ ਤੇ ਖੁਦ ਖੁਦਾ ਹੈ, ਖੁਦਾ ਨੂੰ ਕੀ ਸਮਝਾਈਏ? ਦਸਤਬੋਸ਼ੀ ਲਈ ਹੈ, ਪੈਰ ਚੁੰਮੇ ਨੇ ਸਤਿਗੁਰਾਂ ਦੇ। ਸ਼ੇਖ ਸ਼ਰਫ ਨੇ ਆਪਣੇ ਡੇਰੇ ਨੂੰ ਗਿਆ। ਦੂਜੇ ਪਾਸੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਭਾਈ ਬਾਲਾ ਤੇ ਮਰਦਾਨਾ, ਇਹ ਤਿੰਨੋਂ ਦਿੱਲੀ ਵੱਲ ਨੂੰ ਚੱਲਦੇ ਹੋਏ ਜਾਂਦਿਆਂ ਜਾਂਦਿਆਂ ਦਿੱਲੀ ਜਾ ਵੜੇ। ਦਿੱਲੀ ਦਾ ਪਾਤਸ਼ਾਹ ਬ੍ਰਹਮ ਬੇਗ ਸੀ ਉਸ ਵੇਲੇ। ਤਾਂ ਗੁਰੂ ਜੀ ਇੱਕ ਮਹਾਵਤ ਦੇ ਕੋਲ ਗਏ। ਉਹਨਾਂ ਮਹਾਵਤਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਬੜੀ ਟਹਿਲ ਸੇਵਾ ਕੀਤੀ ਹੈ। ਇਤਿਹਾਸ ਜਨਮ ਸਾਖੀ ਭਾਈ ਬਾਲੇ ਵਾਲੀ ਸਰਵਨ ਕਰ ਰਹੇ ਹੋ। ਬੜੇ ਮਿਥਿਆਸ ਵੀ ਕਹਿ ਦਿੰਦੇ ਨੇ, ਕਹਿੰਦੇ ਕਰਾਮਾਤਾਂ ਵੱਡੀਆਂ ਵੱਡੀਆਂ ਕਿਵੇਂ ਦਿਖਾ ਕੇ। ਗੁਰੂ ਪਿਆਰਿਓ, ਉੱਥੇ ਕਹਿਣਾ ਪੈਂਦਾ ਤੁਹਾਡੀ ਨਜ਼ਰ ਵਿੱਚ ਕਰਾਮਾਤ ਵੱਡੀ ਹੋਏਗੀ, ਸਾਡੀ ਨਜ਼ਰ 'ਚ ਸਾਡਾ ਗੁਰੂ ਵੱਡਾ ਹੈ।
ਉੱਥੇ ਕਹਿੰਦੇ ਨੇ ਮਹਾਵਤ ਦਾ ਹਾਥੀ ਮਰ ਗਿਆ, ਕੁਟੰਬ ਸਾਰਾ ਰੋਂਦਾ ਪਿੱਟਦਾ, ਸਾਰਾ ਕੁਟੰਬ ਵਿਆਕੁਲ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਅਨੰਨ ਸੇਵਾਦਾਰ ਬਣੇ ਸੀ ਉਹ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭਾਈ ਕਿਉਂ ਰੋਂਦੇ ਹੋ? ਕਹਿਣ ਲੱਗੇ, ਜੀ ਸਾਡਾ ਹਾਥੀ ਮਰ ਗਿਆ, ਹਾਥੀ ਪਾਤਸ਼ਾਹ ਦਾ ਸੀ। ਤੇ ਮਹਾਰਾਜ ਕਹਿੰਦੇ, ਭਾਈ ਹਾਥੀ ਪਾਤਸ਼ਾਹ ਦਾ ਸੀ, ਹਾਥੀ ਮਰ ਗਿਆ, ਤੁਸੀਂ ਕਿਉਂ ਰੋਂਦੇ ਹੋ? ਫਿਰ ਪਾਤਸ਼ਾਹ ਰੋਵੇ, ਹਾਥੀ ਤੇ ਉਹਦਾ ਸੀ ਨਾ। ਮਹਾਵਤ ਕਹਿੰਦੇ, ਮਹਾਰਾਜ ਇਸ ਹਾਥੀ ਦਾ ਰੋਜ਼ੀਨਾ ਬੰਨਿਆ ਹੋਇਆ ਸੀ, ਇਹਦਾ ਰੋਜ਼ੀਨਾ ਪਾਤਸ਼ਾਹ ਨੇ ਬੰਨਿਆ ਹੋਇਆ ਸੀ, ਉਸ ਰੋਜ਼ੀਨੇ ਨਾਲ ਮੇਰਾ ਟੱਬਰ ਪਲਦਾ ਸੀ, ਇਸ ਕਰਕੇ ਰੋਂਦੇ ਹਾਂ ਕਿ ਹੁਣ ਸਾਡੀ ਰੋਜੀ ਰੋਟੀ ਦਾ ਸਾਧਨ ਸੀ ਜਿਹੜਾ ਉਹ ਖਤਮ ਹੋ ਗਿਆ। ਮਹਾਰਾਜ ਕਹਿੰਦੇ, ਜੇ ਤੁਹਾਡਾ ਹਾਥੀ ਜਿੰਦਾ ਜੇ ਫਿਰ ਤਾਂ ਨਾ ਰੋਵੋਗੇ। ਉਹਨਾਂ ਆਖਿਆ, ਮਹਾਰਾਜ ਅੱਜ ਤੱਕ ਕਦੀ ਮਰਿਆ ਵੀ ਜਿਉਂਦਾ ਹੋਇਆ। ਮਹਾਰਾਜ ਕਹਿੰਦੇ, ਚੰਗਾ ਐਵੇਂ ਕਰੋ, ਇਹਦੇ ਕੋਲ ਬੈਠੋ, ਇਹਦੇ ਮੂੰਹ ਦੇ ਉੱਪਰ ਹੱਥ ਫੇਰ ਤੇ ਵਾਹਿਗੁਰੂ ਕਹਿ। ਬਖਸ਼ਿਸ਼ ਹੈ ਵਾਹਿਗੁਰੂ ਮੰਤਰ ਦੇ ਵਿੱਚ, ਉਸ ਕਰਤੇ ਦੇ ਨਾਮ ਵਿੱਚ ਬੜੀ ਮਿਹਰਬਾਨਗੀ ਹੈ। ਸਤਿਗੁਰਾਂ ਦੇ ਹੁਕਮ ਨੂੰ ਮੰਨ ਕੇ ਹੱਥ ਫੇਰਿਆ, ਵਾਹਿਗੁਰੂ ਆਖਿਆ, ਹਾਥੀ ਉੱਠ ਕੇ ਖੜਾ ਹੋ ਗਿਆ। ਗੁਰੂ ਪਿਆਰੇ ਬੜੇ ਖੁਸ਼ ਹੋਏ। ਇਸ ਗੱਲ ਦੀ ਖਬਰ ਹੁਣ ਪਾਤਸ਼ਾਹ ਕੋਲੇ ਵੀ ਚਲੀ ਗਈ, ਦਿੱਲੀ ਦੇ ਪਾਤਸ਼ਾਹ ਬ੍ਰਹਮ ਬੇਗ ਕੋਲ। ਉਹਨੂੰ ਵੀ ਖਬਰ ਹੋ ਗਈ ਕਿ ਕੋਈ ਫਕੀਰ ਆਏ ਨੇ ਤਿੰਨ, ਉਹਨਾਂ ਨੇ ਹਾਥੀ ਮਰ ਗਿਆ ਸੀ ਤੇ ਉਹਨੂੰ ਜਿਉਂਦਾ ਕਰ ਦਿੱਤਾ ਹੈ। ਖਬਰ ਪਹੁੰਚੀ, ਸੁਲਤਾਨ ਬ੍ਰਹਮ ਬੇਗ ਹਾਥੀ ਮੰਗਾ ਕੇ ਉਹਦੇ ਉੱਪਰ ਹੀ ਸਵਾਰੀ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਆਇਆ। ਆ ਕੇ ਬੈਠਾ, ਆਖਣ ਲੱਗਿਆ, ਜੀ ਆ ਹਾਥੀ ਤੁਸੀਂ ਜਿਉਂਦਾ ਕੀਤਾ ਹੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭਾਈ ਮਾਰਨ ਤੇ ਜਿਵਾਲਣ ਵਾਲਾ ਉਹ ਨਿਰੰਕਾਰ ਹੈ, ਖੁਦਾ ਹੈ। ਅਸੀਂ ਨਾ ਜਿਉਂਦਾ ਕੀਤਾ ਨਾ ਅਸੀਂ ਮਾਰਿਆ, ਜਿਉਂਦਾ ਵੀ ਹੁਣ ਮਾਰਿਆ ਵੀ ਉਹਨੇ ਸੀ, ਜਿਉਂਦਾ ਵੀ ਉਸੇ ਨੇ ਕੀਤਾ ਹੈ। ਬਸ ਰੱਬ ਦੇ ਬੰਦੇ, ਰੱਬ ਦੇ ਫਕੀਰ ਜਿਸ ਭਾਵਨਾ ਨਾਲ ਉਹਨੂੰ ਯਾਦ ਕਰ ਲੈਂਦੇ ਨੇ, ਉਹਨਾਂ ਦੀ ਭਾਵਨਾ ਪੂਰੀ ਕਰਨ ਵਾਸਤੇ ਉਹ ਖੁਦਾ ਆਪ ਆ ਠਹਿਰਦਾ ਹੈ। ਬਸ ਅੰਦਰ ਇੱਕ ਭਾਵਨਾ, ਇੱਕ ਸ਼ਰਧਾ ਹੋਣੀ ਜ਼ਰੂਰੀ ਹੈ। ਜਦੋਂ ਕੋਈ ਮਨੁੱਖ ਰੱਬ ਨੂੰ ਅੰਦਰਲੀਆਂ ਭਾਵਨਾਵਾਂ ਦੇ ਨਾਲ ਯਾਦ ਕਰੇ, ਉਹਨੂੰ ਆਉਣਾ ਪੈਂਦਾ ਹੈ।
ਤੁਹਾਡੇ ਆਖੇ ਆ ਗਿਆ ਖੁਦਾ? ਮਹਾਰਾਜ ਕਹਿੰਦੇ ਪਤਾ ਨਹੀਂ ਸਾਡੇ ਆਖੇ ਆਇਆ ਏ ਜਾਂ ਇਹਨਾਂ ਦੀ ਕਿਸਮਤ ਨੂੰ ਆਇਆ ਏ। ਕਹਿਣ ਲੱਗਿਆ ਫਿਰ ਮੈਂ ਤੇ ਆਪ ਦੇਖਣਾ ਹੈ ਕੌਤਕ, ਮੇਰੇ ਤੇ ਆਪ ਸਾਹਮਣੇ ਕਰੋ, ਇਸ ਹੱਥ ਨੂੰ ਹਾਥੀ ਨੂੰ ਮਾਰੋ ਤੇ ਫਿਰ ਜਿਉਂਦਾ ਕਰੋ, ਮੈਂ ਦੇਖਣਾ ਚਾਹੁੰਦਾ। ਦੁਆ ਮੰਗਿਆ ਖੁਦਾ ਰਹਿਮ ਕਰਦਾ, ਤੁਸੀਂ ਕਿਹਾ ਹੈ ਨਾ, ਮੈਂ ਦੇਖਣਾ ਹੈ, ਸਾਨੂੰ ਵੀ ਦਿਖਾਓ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇੱਕ ਸ਼ਲੋਕ ਬੋਲਿਆ, ਮਾਰੇ ਮਾਰ ਜਿਵਾਲੇ ਸੋਈ, ਨਾਨਕ ਏਸ ਬਿਨ ਅਵਰ ਨਾ ਕੋਈ। ਇੰਨੀ ਪੰਕਤੀ ਪੜ੍ਹੀ ਸੀ ਗੁਰੂ ਪਿਆਰੋ, ਰਾਜੇ ਦੇ ਕੋਲ ਖੜਾ ਹੋਇਆ ਹਾਥੀ ਇੱਕਦਮ ਥੱਲੇ ਡਿੱਗ ਪਿਆ। ਹੁਣ ਉਹ ਸੁਲਤਾਨ, ਉਹ ਰਾਜਾ ਬਾਬੇ ਨਾਨਕ ਦੇ ਚਰਨਾਂ ਤੇ ਬੇਨਤੀ ਕਰਦਾ, ਕਹਿੰਦਾ ਇਹਨੂੰ ਹੁਣ ਜਿਉਂਦਾ ਵੀ ਕਰੋ। ਮਹਾਰਾਜ ਕਹਿੰਦੇ ਇਹ ਨਹੀਂ ਹੋਣਾ ਹੁਣ, ਇਹਨਾਂ ਦੀ ਕਿਸਮਤ ਨੂੰ ਹੋ ਗਿਆ ਸੀ, ਤੇਰੀ ਕਿਸਮਤ ਨੂੰ ਤਾਂ ਨਹੀਂ ਹੋਣਾ, ਕਿਉਂਕਿ ਉਸ ਕਰਤੇ ਦੀ ਰਜ਼ਾ ਹੈ ਇਹਦਾ ਜਿਉਣਾ ਤੇ ਇਹਦਾ ਮਰਨਾ ਸਾਡੇ ਹੱਥ ਵੱਸ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਇਹ ਕਾਰਜ ਕਰਤੇ ਦੇ ਹੱਥ ਨੇ ਤੇ ਕਰਤਾ ਜਿੱਦਾਂ ਕਰਦਾ ਉਦਾਂ ਹੁੰਦਾ ਹੈ। ਉਹ ਚਾਹਵੇ ਇਹਨੂੰ ਉਠਾ ਸਕਦਾ, ਉਹ ਚਾਹਵੇ ਇਹਨੂੰ ਖਤਮ ਕਰ ਸਕਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਇੰਨੀ ਗੱਲ ਸਤਿਗੁਰਾਂ ਨੇ ਰਾਜੇ ਨੂੰ ਆਖੀ ਨਾ ਕਿ ਭਾਈ ਇਹਨੂੰ ਉਠਾ ਖੁਦਾ ਹੀ ਸਕਦਾ ਹੈ, ਖੁਦਾ ਦੀ ਮਾਰੀ ਰੱਬ ਦੇ ਪਿਆਰੇ ਉਠਾ ਲੈਂਦੇ ਨੇ ਤੇ ਰੱਬ ਦੇ ਪਿਆਰਿਆਂ ਦੇ ਕੀਤੇ ਬਚਨ ਖੁਦਾ ਵੀ ਨਹੀਂ ਮੋੜਦਾ, ਫਿਰ ਖੁਦਾ ਵੀ ਨਹੀਂ ਉਠਾਉਂਦਾ। ਜਦੋਂ ਇੰਨੀ ਕੁ ਗੱਲ ਸਤਿਗੁਰਾਂ ਨੇ ਬਚਨ ਕਰ ਦਿੱਤੇ ਤੇ ਰਾਜਾ ਉੱਠ ਕੇ ਖੜਾ ਹੋ ਗਿਆ, ਨਮਸਕਾਰ ਕੀਤੀ, ਬੜਾ ਖੁਸ਼ ਹੋਇਆ, ਸਮਝ ਗਿਆ ਸਾਰੀ ਗੱਲ ਨੂੰ। ਆਖਣ ਲੱਗਿਆ ਖੁਦਾ ਵਿੱਚ ਤੇ ਫਕੀਰਾਂ ਵਿੱਚ ਕੋਈ ਭੇਦ ਨਹੀਂ, ਆਓ ਗ੍ਰਹਿ ਮੰਦਰਾਂ ਵਿੱਚ ਚੱਲੋ, ਕੁਝ ਕਬੂਲ ਕਰੋ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਉਸ ਵੇਲੇ ਫਿਰ ਇੱਕ ਸ਼ਲੋਕ ਉਚਾਰਦੇ ਨੇ, ਕੀ ਕਹਿੰਦੇ ਨੇ? ਨਾਨਕ ਭੁੱਖ ਖੁਦਾਏ ਦੀ ਬਿਆ ਬੇਪਰਵਾਹੀ, ਅਸਾਂ ਤਲਬ ਦੀਦਾਰ ਦੀ ਬਿਆ ਤਲਬ ਨ ਕਾਈ। ਗੁਰੂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਬੋਲ ਕਿ ਭਾਈ ਸਾਨੂੰ ਉਸ ਖੁਦਾ ਦੇ ਦਰਸ਼ਨਾਂ ਦੀ ਭੁੱਖ ਹੈ ਸਰ, ਹੋਰ ਕਾਸੇ ਵਸਤੂ ਦੀ ਭੁੱਖ ਨਹੀਂ ਹੈ। ਬਾਬੇ ਨਾਨਕ ਜੀ ਆਖਿਆ, ਪਾਤਸ਼ਾਹ ਜੀ ਜੋ ਭਲਾ ਕੀਤਾ, ਜੋ ਫਕੀਰਾਂ ਦਾ ਖਿਆਲ ਤੁਹਾਡੇ ਮਨ ਵਿੱਚ ਆਇਆ, ਤੁਸੀਂ ਸਾਨੂੰ ਪੁੱਛਿਆ, ਸਾਨੂੰ ਪਹੁੰਚ ਗਿਆ। ਇਹ ਫਕੀਰ ਡਾਢੇ ਨੇ। ਮਨ ਵਿੱਚ ਖਿਆਲ ਆ ਗਿਆ ਰਾਜੇ ਦੇ ਮਨ ਵਿੱਚ, ਸਮਝ ਲਿਆ ਕਿ ਇਹ ਕੋਈ ਸਧਾਰਨ ਫਕੀਰ ਨਹੀਂ। ਸਲਾਮ ਕੀਤੀ, ਉੱਠ ਕੇ ਚਲਾ ਗਿਆ। ਉੱਥੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵੀ ਚੱਲਦੇ ਨੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਦੇ ਨਾਲ ਹੀ ਉੱਤਰਖੰਡ ਦੀ ਜਿਹੜੀ ਉਦਾਸੀ ਹੈ ਸੰਪੂਰਨ ਹੁੰਦੀ ਹੈ। ਅੱਗੇ ਸਿੱਧਾਂ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਦੀ ਵਿਚਾਰ ਹੁੰਦੀ ਹੈ। ਉਹਦੇ ਨਾਲ ਅਗਲੀ ਸਾਖੀ ਹੈ ਇੱਕ ਪਾਲੀ ਦੇ ਲੜਕੇ ਦੇ ਨਾਲ ਸਾਖੀ ਹੁੰਦੀ ਹੈ। ਬੜੀ ਪਿਆਰੀ ਸਾਖੀ ਆਪਾਂ ਅੱਜ ਸਰਵਨ ਕਰਨੀ ਸੀ, ਸਮਾਂ ਲੰਘ ਚੁੱਕਿਆ, ਕੱਲ੍ਹ ਦੀ ਵਿਚਾਰ ਵਿੱਚ ਸਰਵਨ ਕਰਨੇ ਆ। ਹੋਈਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ, ਪਾਓ ਫਤਿਹ ਜੀ। ਗੱਜ ਕੇ ਆਖਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।